ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਇੱਕ ਰੈਸਟੋਰੈਂਟ ਵਿੱਚ ਕਸਟਮਰ ਵੱਲੋਂ ਇੱਕ ਆਰਡਰ ਕੈਂਸਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਕਸਟਮਰ ਨੇ ਆਰਡਰ ਕੈਂਸਲ ਕੀਤਾ ਤੇ ਇੱਕ ਵਿ- ਉਸ ਸਿੱਖ ਵਿਅਕਤੀ ਦੀ ਕੁੱਟਮਾਰ ਕੀਤੀ ਗਈ। ਕੀ ਹੈ ਪੂਰਾ ਮਾਮਲਾ, ਉਹ ਦੇਖਦੇ ਹਾਂ
ਕੀ ਮਸਲਾ ਸੀਗਾ ਤੁਹਾਡਾ?
ਸਰ, ਮੇਰਾ ਨਾਮ ਸੁਖਰਾਜ ਸਿੰਘ ਹੈ ਜੀ, ਮੈਂ ਮੁਲਤਾਨੀਆ ਰੋਡ ਦਾ ਰਹਿਣ ਵਾਲਾ ਜੀ ਅਤੇ ਮੇਰੇ ਮਾਸੀ ਦੇ ਬੇਟਾ ਜੀ ਆਏ ਸੀ ਕੱਲ੍ਹ ਹੀ ਕੁੱਲੂ ਮਨਾਲੀ ਤੋਂ।
ROSHNI PUNJAB DI ਤੋਂ ਅੰਸ਼ੁ ਪੰਨੂ ਦੀ ਰਿਪੋਰਟ।
ਉਹਨਾਂ ਨੇ ਇੱਥੇ ਭੋਗ 'ਤੇ ਜਾਣਾ ਸੀਗਾ ਜੀ। ਉਹ ਕੱਲ੍ਹ ਦੁਪਹਿਰੇ ਮੇਰੇ ਕੋਲ ਰੁਕੇ, ਸ਼ਾਮ ਨੂੰ ਉਹਨਾਂ ਦੇ ਮਦਰ ਅਤੇ ਫਾਦਰ ਮੁਲਤਾਨੀਆ ਇੱਥੇ ਨਰੂਆਣਾ ਰੋਡ 'ਤੇ ਰਹਿੰਦੇ ਸੀ। ਮੈਂ ਉਹਨਾਂ ਨੂੰ ਛੱਡਣ ਆਇਆ ਸੀਗਾ ਜੀ ਅਤੇ ਉੱਥੇ ਸ਼ਾਮ ਨੂੰ ਉਹ ਕਹਿੰਦੇ ਚਲੋ ਕੁਛ ਖਾ ਲਈਏ। ਅਸੀਂ ਉਹ ਰੈਸਟੋਰੈਂਟ 'ਤੇ ਕੋਈ ਔਡਰ ਕਰਤਾ। ਉਹ ਜਦੋਂ ਦੇਖਿਆ ਵੀ ਮਾਸੀ ਦੇ ਬੇਟੇ ਨੇ ਦੇਖਿਆ ਵੀ ਇੱਥੇ ਤਾਂ ਯਾਰ ਅੰਦਰ ਕੈਬਨ ਦੇ ਵਿੱਚ ਮੀਟ ਸ਼ਰਾਬ ਵਗੈਰਾ ਚੱਲ ਰਿਹਾ, ਅਸੀਂ ਉਹ ਕੈਂਸਲ ਕਰਤਾ। ਉਹ ਕਹਿੰਦੇ ਜੀ ਕੈਂਸਲ ਕਰ ਦਿਓ ਭਾਵੇਂ ਨਾ ਕਰੋ, ਪਰ ਕਹਿੰਦੇ ਤੁਹਾਨੂੰ ਇਹ ਪੇਮੈਂਟ ਕਰਨੀ ਪੈਣੀ ਹੈ। ਉਸ ਵਜ੍ਹਾ 'ਤੇ ਸਾਡੇ ਨਾਲ ਉਹ ਹੱਥੋਂ ਪਾਈ ਹੋਈ ਅਤੇ ਸਾਨੂੰ ਕੁੱਟਮਾਰ ਆ। ਮੇਰਾ ਦੰਦ ਵੀ ਤੋੜਿਆ ਗਿਆ ਜੀ ਅਤੇ ਆਹ ਮੇਰੇ ਕੇਸਾਂ ਦੀ ਵੀ ਹੈ ਜੀ, ਕੇਸ ਪੱਟੇ ਗਏ ਆ, ਦਾੜ੍ਹੀ ਮੇਰੀ ਪੱਟੀ ਗਈ ਹੈ।
ਕਿੱਥੇ ਸੀ ਰੈਸਟੋਰੈਂਟ?
ਇਹ ਨਰੂਆਣਾ ਰੋਡ 'ਤੇ ਹੈ ਜੀ, ਬਸ ਥੋੜ੍ਹਾ ਜਿਹਾ ਨਰ- ਚੌਂਕ ਦੇ ਵਿੱਚ ਹੀ ਹੈ ਜੀ, ਚੌਂਕ ਤੋਂ ਥੋੜ੍ਹਾ ਲੈਫਟ ਸਾਈਡ ਹੀ ਹੈ।
ਕਿਸ ਨਾਮ ਤੇ ਜੀ?
ਨਾਮ ਨਹੀਂ ਸਰ ਪਤਾ ਜੀ, ਅਸੀਂ ਤਾਂ ਫਸਟ ਟਾਈਮ ਹੀ ਗਏ ਸੀਗੇ ਜੀ, ਨਵੇਂ ਖੁੱਲਿਆ ਜੀ ਕੋਈ।
ਕੀ ਹੈ ਅਗਲੀ ਕਾਰਵਾਈ ਕਿੱਦਾਂ ਦੀ ਕੀ ਹੈ?
ਸਰ, ਅਸੀਂ ਤਾਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਵੀ ਜਿਹੜੀ ਮੇਰੀ ਕੇਸਾਂ ਦੀ ਬੇਅਦਬੀ ਹੋਈ ਹੈ ਅਤੇ ਜਿਹੜੀ ਮੇਰੀ ਕੁੱਟਮਾਰ ਹੋਈ ਹੈ, ਮੈਨੂੰ ਮੇਰਾ ਉਹਦਾ ਇਨਸਾਫ ਦਵਾਇਆ ਜਾਵੇ।
ਕਿੰਨੇ ਜਣੇ ਸੀ ਤੁਸੀਂ?
ਸਰ, ਅਸੀਂ ਤਿੰਨ ਜਾਣੇ ਸੀਗੇ ਜੀ।
ਕੋਈ ਪੁਲਿਸ ਆਈ ਹੈ ਕੋਈ?
ਅਹ ਨਹੀਂ, ਪੁਲਿਸ ਅਜੇ ਤੱਕ ਨਹੀਂ ਆਈ ਜੀ। ਅਤੇ ਇੱਕ ਉਹਨਾਂ ਕੋਲੇ ਪਿਸਟਲ ਵੀ ਸੀਗਾ ਜੀ, ਪਿਸਟਲ ਵੀ ਕੱਢਿਆ ਉਹਨਾਂ ਨੇ ਉੱਥੇ ਲੜਾਈ ਦੇ ਵਿੱਚ ਜੀ। ਹੈਪੀ ਨਾਮ ਦਾ ਲੜਕਾ ਜੀ ਕੋਈ, ਉਹਦੇ ਕੋਲੇ ਸੀ।